ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੋਬ POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab police constable 2024 ਤੇ 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਦੇਖੋ, ਜਿਹੜੇ 2024 ਦੇ ਬੱਚੇ ਬਹੁਤ ਜਿਹੜਾ ਹੈਗਾ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਕਿ ਉਹਨਾਂ ਦੀ ਜੁਆਇਨਿੰਗ ਕਦੋਂ ਹੋਣੀ, ਉਹਨਾਂ ਦਾ ਜਿਹੜਾ ਨੈਕਸਟ ਪ੍ਰੋਸੈਸ ਆ ਉਹ ਕਦੋਂ ਹੋਣਾ, ਉਸ ਦੇ ਲਈ ਇੱਕ ਜਿਹੜਾ ਨੋਟਿਸ ਵਾਇਰਲ ਹੋ ਰਿਹਾ ਕਿ ਉਹ ਅਸਲੀ ਆ ਜਾਂ ਫੇਕ ਆ, ਜਾਂ ਅਫੀਸ਼ੀਅਲ ਤੌਰ 'ਤੇ ਕਿੰਨੇ ਡਿਸਟ੍ਰਿਕਟ ਦਾ ਕੰਮ ਜਿਹੜਾ ਹਜੇ ਜਾਂ ਕਿੰਨੀਆਂ ਬਟਾਲੀਅਨਸ ਦਾ ਕੰਮ ਆ, ਮੰਨ ਲਓ ਕਿ ਆਪਾਂ ਕਹਿ ਸਕਦੇ ਹਾਂ ਕਿਸੇ ਦਾ ਡਾਕੂਮੈਂਟ ਵੈਰੀਫਿਕੇਸ਼ਨ ਜਾਂ ਮੈਡੀਕਲ ਪੈਂਡਿੰਗ ਪਿਆ, ਅਤੇ ਕਦੋਂ ਤੱਕ ਜਿਹੜੀ ਤੁਹਾਡੀ ਜੁਆਇਨਿੰਗ ਹੋਣ ਦੀ ਸੰਭਾਵਨਾ ਹੈ। ਕਿਉਂਕਿ ਜਿਹੜਾ ਤੁਸੀਂ ਮਤਲਬ ਕਿ ਇੱਕ ਗੱਲ ਫੈਲ ਰਹੀ ਹੈ ਗਰੁੱਪਾਂ ਦੇ ਵਿੱਚ ਕਿ ਜਿਹੜੀ 5 ਨਵੰਬਰ ਤੋਂ ਤੁਹਾਡੀ ਆਹ ਆਪਾਂ ਕਹਿ ਸਕਦੇ ਕਿ ਜੁਆਇਨਿੰਗ ਹੋ ਜਾਣੀ ਆ। ਦੇਖੋ, ਹੁਣ ਜਿਹੜਾ ਇਹ ਮਤਲਬ ਕਿ ਸਾਰਾ ਪ੍ਰੋਸੈਸ ਹੈ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਅਤੇ ਜਿਹੜਾ 2025 ਦੇ ਸਟੂਡੈਂਟਸ ਨੇ ਉਹਨਾਂ ਦਾ ਜਿਹੜਾ ਪ੍ਰੋਸੈਸ ਹੈ ਉਹ ਵੀ ਇਸ ਦੇ ਨਾਲ ਜਿਹੜਾ ਹੈਗਾ ਤੇਜ਼ ਹੋ ਜਾਣਾ, ਕਿਉਂਕਿ 2024 ਦੇ ਬੱਚੇ ਕੁਛ ਤਾਂ ਮਤਲਬ ਕਿ ਮੀਡੀਆ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਾਂ ਗੌਰਮੈਂਟ ਕੋਲੇ ਵੀ ਜਾਂ ਆਪਾਂ TCS, Punjab police ਜੋ ਵੀ ਆਪਣੀ ਭਰਤੀ ਨੂੰ ਰੈਗੂਲੇਟ ਕਰਦਾ, ਉਹਨਾਂ ਸਭ ਕੋਲੇ ਨਿਊਜ਼ ਹੁੰਦੀ ਹੈ ਕਿ 2025 ਦੇ ਬੱਚੇ ਵੀ ਜਿਹੜੇ ਹੈਗੇ ਆ, 24 ਦੇ ਬੱਚੇ ਸੌਰੀ, ਉਹ ਵੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਹੜਾ ਹੈਗਾ ਮੇ ਵੀ ਆ ਸਕਦੇ ਆ ਅਤੇ 2025 ਦੀਆਂ ਸੀਟਸ ਨੂੰ ਜਿਹੜਾ ਹੈਗਾ ਮਤਲਬ ਕਿ ਖਰਾਬ ਕਰ ਸਕਦੇ ਆ। ਕਿਉਂਕਿ ਇਹ ਚੀਜ਼ ਹੁੰਦੀ ਆ, ਮਤਲਬ ਕਿ ਹੁਣ ਕੋਈ ਬੱਚਾ ਕਹਿ ਰਿਹਾ ਕਿ ਮੈਂ ਹਾਂ 2024 ਦੇ ਵਿੱਚ ਸਿਲੈਕਟਡ ਆ, ਕਿ ਉਹ 2025 ਦੀ ਵੀ ਡੀਵੀ ਜਿਹੜਾ ਹੈਗਾ ਦੇਵੇਗਾ, ਪਰ ਮੇ ਵੀ ਹੋ ਸਕਦਾ ਉਹ ਹੁਣ ਆਰਮਡ ਦੇ ਵਿੱਚ ਹੋਵੇ ਅਤੇ ਹੁਣ ਵੀ ਪੁਆਇੰਟਾਂ 'ਤੇ ਹੋਵੇ 2025 ਦੇ ਵਿੱਚ ਅਤੇ ਹੁਣ ਵੀ ਆਰਮਡ ਦੇ ਵਿੱਚ ਹੋ ਜੇ। ਤਾਂ ਇਹ ਨਾਲੇ ਉਹਨੇ ਮਤਲਬ ਕਿ 2024 ਸੀਟ ਆਪਦੀ ਲੈ ਲਈ ਅਤੇ 2025 ਵਿੱਚ ਕਿਸੇ ਬੱਚੇ ਦੀ ਸੀਟ ਖਰਾਬ ਕਰਤੀ। ਤਾਂ ਮਤਲਬ ਕਿ ਇਹ ਜਿਹੜੇ ਮਾੜੀਆਂ ਥੋੜ੍ਹੀਆਂ ਥੋੜ੍ਹੀਆਂ ਆਪਾਂ ਕਹਿੰਦੇ ਗੱਲਾਂ ਹੁੰਦੀਆਂ ਨੇ, ਮਤਲਬ ਕਿ ਬੱਚਿਆਂ ਦੇ ਕਮੈਂਟ ਵੀ ਆਉਂਦੇ ਹੁੰਦੇ ਨੇ ਕਿ 2024 ਦੇ ਬੱਚਿਆਂ ਨੂੰ ਅਪੀਲ ਕੀਤੀ ਜਾਵੇ, ਤਾਂ ਇਹੋ ਜਿਹੀਆਂ ਗੱਲਾਂ ਸਰਕਾਰ ਦੇ ਨੋਟਿਸ ਦੇ ਵਿੱਚ ਵੀ, ਗਵਰਨਮੈਂਟ ਦੇ ਨੋਟਿਸ ਦੇ ਵਿੱਚ ਵੀ ਮਤਲਬ ਕਿ ਹੁੰਦੀਆਂ ਨੇ, ਠੀਕ ਹੈ। ਅਤੇ ਜਿਹੜੀ ਅੱਜ ਦੀ ਆਪਾਂ ਸਾਰੀ ਇਨਫੋਰਮੇਸ਼ਨ ਹੈ ਤੁਹਾਨੂੰ ਅਫੀਸ਼ੀਅਲ ਤੌਰ 'ਤੇ ਕਿੰਨੇ ਕੁ ਡਿਸਟ੍ਰਿਕਟ ਦਾ ਕੰਮ ਪੈਂਡਿੰਗ ਪਿਆ ਅਤੇ ਜਿਹੜਾ ਤੁਸੀਂ ਨੋਟਿਸ ਦੇਖ ਰਹੇ ਹੋ ਉਹਦਾ ਕੀ ਪ੍ਰੋਸੈਸ ਹੋਊਗਾ, ਉਹ ਉਸ ਹਿਸਾਬ ਨਾਲ ਜਿਹੜੀ ਜੁਆਇਨਿੰਗ ਕਦੋਂ ਹੋਣੀ ਆ ਅਤੇ ਜਿਹੜੇ 2025 ਦੇ ਬੱਚੇ ਨੇ ਉਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ 'ਤੇ 2024 ਦੀ ਜੁਆਇਨਿੰਗ ਦਾ ਕੀ ਅਸਰ ਪੈਣਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਅਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਬੱਚੇ ਤੁਹਾਡੇ ਨਾਲ Punjab police 2024 ਵਿੱਚ ਸਿਲੈਕਟਡ ਨੇ ਜਾਂ 2025 ਵਿੱਚ ਸਿਲੈਕਟਡ ਨੇ ਜਾਂ ਫਿਰ 2026 ਦੀ ਤਿਆਰੀ ਕਰ ਰਹੇ ਨੇ। ਅਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਸਭ ਤੋਂ ਪਹਿਲਾਂ ਦੇਖੋ ਜਿਹੜਾ ਨੋਟਸ ਹੈ, ਮੈਂ ਤੁਹਾਨੂੰ ਨੋਟਸ ਵੀ ਦਿਖਾਊਂ ਅਤੇ ਕਿੰਨੇ ਡਿਸਟ੍ਰਿਕਟ ਦਾ ਜਿਹੜਾ ਕੰਮ ਹੈ ਪੈਂਡਿੰਗ ਪਿਆ, ਉਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਤੁਹਾਡੀ ਜਾਣਕਾਰੀ ਦੇ ਵਿੱਚ ਲੈ ਕੇ ਆਵਾਂਗੇ। ਅਤੇ ਜਿਹੜਾ ਹੁਣ ਕੀ ਪ੍ਰੋਸੈਸ ਹੈ, ਜਿਹੜਾ ਹੁਣ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਅੱਜ ਦੇ ਟਾਈਮ ਦਾ, ਅੱਜ ਆਪਣੇ ਕੋਲ ਇੱਕ, ਠੀਕ ਹੈ, 1 ਨਵੰਬਰ ਹੈ, ਅਤੇ ਅੱਜ ਦੇ ਦਿਨ ਦਾ ਜਿਹੜਾ ਕੀ ਪ੍ਰੋਸੈਸ ਤੁਹਾਡੇ ਮਤਲਬ ਕਿ ਉਹ ਡਿਪਾਰਟਮੈਂਟ ਦੇ ਵਿੱਚ ਚੱਲ ਰਿਹਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਦੇ ਹਾਂ। ਦੇਖੋ, ਜਿਹੜੀ 2024 ਦੀ ਭਰਤੀ ਸੀ, ਵੈਸੇ ਤਾਂ ਇਹ ਲੰਮਾ ਪ੍ਰੋਸੈਸ ਹੈ, ਆਪਾਂ ਥੋੜ੍ਹੀ ਥੋੜ੍ਹੀ ਮੋਟੀ ਮੋਟੀ ਗੱਲ ਕਰਦੇ ਹਾਂ ਕਿ 2024 ਦੇ ਵਿੱਚ ਮਤਲਬ ਕਿ ਪੋਸਟਾਂ ਆਈਆਂ ਸੀ ਇਹ, ਠੀਕ ਹੈ, 2024 ਜਨਵਰੀ ਫੈਬ ਦੇ ਵਿੱਚ ਮੇ ਵੀ ਇਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਐਗਜ਼ਾਮ ਦੀ ਡੇਟ, ਐਗਜ਼ਾਮ ਆਇਆ, ਠੀਕ ਹੈ, ਫਿਲ ਕਰਨ ਦੀ ਮਤਲਬ ਕਿ ਫੋਰਮ ਪੋਰਟਲ ਓਪਨ ਹੋਇਆ ਪੰਜਾਬ ਗਵਰਨਮੈਂਟ ਦਾ। ਫਿਰ ਇਸ ਤੋਂ ਬਾਅਦ ਤੁਹਾਡੇ ਇਹ ਜੂਨ ਤੋਂ ਜੁਲਾਈ ਦੇ ਵਿੱਚ ਜਿਹੜਾ ਹੈਗਾ ਸੀ, ਜੂਨ ਜੁਲਾਈ ਦੇ ਵਿੱਚ ਇਹ ਐਗਜ਼ਾਮ ਹੋਇਆ, ਠੀਕ ਹੈ। ਜੂਨ ਜੁਲਾਈ ਨਹੀਂ, ਸ਼ਾਇਦ ਇਹ ਅਗਸਤ ਤੱਕ ਐਗਜ਼ਾਮ ਗਿਆ ਸੀ, 16 ਅਗਸਤ ਤੱਕ ਸ਼ਾਇਦ, ਹਾਂ 16 ਅਗਸਤ ਤੱਕ ਇਹ ਐਗਜ਼ਾਮ ਗਿਆ ਸੀ, ਠੀਕ ਹੈ। ਤੇ ਇਸ ਤੋਂ ਬਾਅਦ 16 ਅਗਸਤ ਤੋਂ ਬਾਅਦ ਇਹਦੀ ਅਪਡੇਟ ਆਈ ਜਿਹੜੀ ਹੈਗੀ ਹੈ ਫਿਜ਼ੀਕਲ ਦੀ। ਫਿਜ਼ੀਕਲ ਦੀ ਜਿਹੜੀ ਅਪਡੇਟ ਆਈ ਸੀ, ਮਤਲਬ ਕਿ ਫਿਜ਼ੀਕਲ ਜਿਹੜੇ 2024 ਦੇ ਸਟਾਰਟ ਹੋਈ ਸੀ, ਉਹ ਹੋਈ ਸੀ ਦਸੰਬਰ ਦੇ ਵਿੱਚ, ਠੀਕ ਹੈ। ਤੁਸੀਂ ਦੇਖੋ 2 ਜਨਵਰੀ 2024 ਤੋਂ ਮਤਲਬ ਕਿ ਆਪਾਂ ਕਹਿ ਸਕਦੇ ਕੰਮ ਚੱਲਿਆ ਹੋਇਆ, ਠੀਕ ਹੈ। ਜਨਵਰੀ 'ਚ ਇਹਦਾ ਪੋਰਟਲ ਓਪਨ ਹੋ ਗਿਆ ਸੀ, ਜਨਵਰੀ ਫਰਵਰੀ 'ਚ, ਤੇ ਫਿਰ ਦਸੰਬਰ 'ਚ ਆ ਕੇ ਇਹਨਾਂ ਦੇ ਜਿਹੜੇ ਹੈਗੇ ਫਿਜ਼ੀਕਲ ਹੋਏ, ਠੀਕ ਹੈ। ਫਿਰ ਦਸੰਬਰ ਤੋਂ ਬਾਅਦ 2 ਮਹੀਨਿਆਂ ਦੀ ਵੇਟ ਤੋਂ ਬਾਅਦ ਜਿਹੜਾ ਹੈਗਾ ਫੈਬ ਦੇ ਵਿੱਚ ਆ ਕੇ ਇਹ ਬੱਚਿਆਂ ਦਾ ਆਪਾਂ ਕਹਿ ਸਕਦੇ ਹਾਂ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਜਿਹੜੀ 2025 ਵਾਲੇ ਕੈਂਡੀਡੇਟ ਦੀ ਹੁਣ ਹੋਣੀ ਆ। ਦੇਖੋ ਇੰਨਾ ਲੰਮਾ ਪ੍ਰੋਸੈਸ ਪਾ ਕੇ ਇੱਕ ਸਾਲ ਬਾਅਦ ਭਰਤੀ ਦੇ ਪੋਰਟਲ ਦੇ ਓਪਨ ਹੋਣ ਤੋਂ ਇੱਕ ਸਾਲ ਬਾਅਦ ਤਕਰੀਬਨ ਜਿਹੜੀ ਹੈਗੀ ਆ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਤੇ ਇਸ ਤੋਂ ਬਾਅਦ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਦਾ ਜਿਹੜਾ ਰਿਜ਼ਲਟ ਹੁੰਦਾ ਉਹ ਮੈਂ 2025 ਦੇ ਬੱਚਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਇੱਕ ਮੰਥ ਦੇ ਵਿੱਚ ਵਿੱਚ, ਵਿਦਇਨ 1 ਮੰਥ ਆ ਜਾਂਦਾ, ਅਗਰ ਰਿਜ਼ਲਟ ਦੇ ਵਿੱਚ ਕੋਈ ਗੜਬੜ ਨਾ ਹੋਵੇ, ਠੀਕ ਹੈ, ਜਾਂ ਡਾਕੂਮੈਂਟ ਸਭ ਦੇ ਕੰਪਲੀਟ ਹੋਣ। ਪਰ 2025 ਸੌਰੀ 24 ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੁਛ ਜਿਹੜੇ ਆਪਾਂ ਮਾਰਚ ਦੇ ਵਿੱਚ ਰਿਜ਼ਲਟ ਆ ਜਾਣਾ ਸੀਗਾ, ਪਰ ਜਦੋਂ EWS ਦਾ ਮਤਲਬ ਕਿ ਆਪਾਂ ਕੇਸ ਲੱਗਿਆ ਹੋਇਆ ਸੀ, ਠੀਕ ਹੈ, ਭਰਤੀ ਦੇ ਉੱਪਰ, ਤਾਂ ਉੱਥੇ ਜਾ ਕੇ ਰਿਜ਼ਲਟ ਲੇਟ ਹੁੰਦਾ ਹੁੰਦਾ ਮਈ ਤੱਕ ਗਿਆ, ਠੀਕ ਹੈ। ਮਈ 2025 ਦੀ ਗੱਲ ਆ ਰਹੀ ਹੈ ਇੱਥੇ, ਮਈ 2025 ਤੱਕ ਰਿਜ਼ਲਟ ਗਿਆ। ਮਈ ਦੇ ਵਿੱਚੋਂ ਫਿਰ ਇਹ ਤੋਂ ਬਾਅਦ ਆਉਂਦੇ ਆਉਂਦੇ ਰਿਜ਼ਲਟ ਰਿਵਾਈਜ਼ ਹੋਇਆ, ਦੋ ਤਿੰਨ ਵਾਰ ਰਿਜ਼ਲਟ ਰਿਵਾਈਜ਼ ਹੋ ਕੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ 2 ਸਾਲਾਂ ਦੇ ਵਿੱਚ ਟੋਟਲ ਤੁਹਾਡੀ ਪ੍ਰੋਸੈਸ ਆ ਜਿਹੜੀ। ਤੇ ਹੁਣ ਤੁਸੀਂ ਮਤਲਬ ਲਾ ਲਓ ਵੀ ਨਵੰਬਰ ਦਸੰਬਰ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਜੁਆਇਨਿੰਗ ਦੀ, ਹਾਲੇ ਇਹ ਅਫੀਸ਼ੀਅਲ ਤੌਰ 'ਤੇ ਆਪਾਂ ਜਿਹੜੇ ਹੈਗੇ ਤੁਹਾਨੂੰ ਨੋਟਿਸ ਦਾ ਵੀ ਜਿਹੜਾ ਹੈਗਾ ਵੇਰਵਾ ਦੱਸਾਂਗੇ ਕਿ ਜਿਹੜਾ ਨੋਟਿਸ ਹੈ ਅਫੀਸ਼ੀਅਲ ਤੌਰ 'ਤੇ ਉਹ ਕਿਸ ਤਰੀਕੇ ਦਾ ਜਾਂ ਕਿੱਥੋਂ ਉਹ ਆਪਾਂ ਕਹਿ ਸਕਦੇ ਹਾਂ ਮਾਨਤਾ ਪ੍ਰਾਪਤ ਹੈ, ਠੀਕ ਹੈ। ਤਕਰੀਬਨ 2 ਸਾਲਾਂ ਦੇ ਵਿੱਚ ਜਿਹੜੀ 2024 ਦੀ ਸੀ ਭਰਤੀ ਸੀ ਉਹ ਕੰਪਲੀਟ ਹੋਈ। ਤੇ ਇਸ ਤੋਂ ਬਾਅਦ ਹੁਣ ਜਿਹੜੇ 2025 ਦੇ ਬੱਚੇ ਸੀਗੇ ਉਹਨਾਂ ਦਾ ਪ੍ਰੋਸੈਸ ਵੀ 2024 ਦੇ ਬੱਚਿਆਂ ਕਰਕੇ ਵੀ ਖੜ੍ਹਾ ਸੀਗਾ, ਠੀਕ ਹੈ। ਤੇ 2025 ਦੇ ਬੱਚਿਆਂ ਦਾ ਕੁਛ ਹਾਈਟ ਦੇ ਰਿਲੇਟਡ ਪ੍ਰੋਬਲਮ ਆ ਰਹੀਆਂ ਸੀ ਕੁਛ ਬੱਚਿਆਂ ਨੂੰ, ਉਹਨਾਂ ਦਾ ਵੀ ਜਿਹੜਾ ਹੈਗਾ ਮਤਲਬ ਕਿ ਪ੍ਰੋਸੈਸ ਨਾਲ ਦੀ ਨਾਲ ਚੱਲ ਰਿਹਾ ਤੇ ਉਹਨਾਂ ਦੇ ਪ੍ਰੋਸੈਸ ਦੇ ਨਾਲ ਹੀ ਤੁਹਾਡਾ ਜਿਹੜਾ ਅਗਲਾ ਨੈਕਸਟ ਆਪਾਂ ਕਹਿ ਸਕਦੇ ਹਾਂ ਸਟੈਪ ਲਿਆ ਜਾਊਗਾ, ਠੀਕ ਹੈ। ਤੇ ਹੁਣ ਜਿਹੜੇ ਵੀ ਡਿਸਟ੍ਰਿਕਟ ਪੈਂਡਿੰਗ ਨੇ, ਹੁਣ ਆਪਾਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਦੇਖੋ ਵੈਸੇ ਮਤਲਬ ਕਿ ਇਹ ਡਿਸਟ੍ਰਿਕਟ ਸੀਗੇ ਜਾਂ ਬਟਾਲੀਅਨ ਸੀ, ਇਹ ਸਾਰਿਆਂ ਦਾ ਜਿਹੜਾ ਕੰਮ ਕੰਪਲੀਟ ਹੋ ਚੁੱਕਿਆ। ਜਿਵੇਂ ਇੱਥੇ ਸਿਰਫ ਇੱਕ ਰਹਿੰਦਾ ਇਹ 4 ਨੰਬਰ, ਠੀਕ ਹੈ, CP Amritsar ਆ ਸ਼ਾਇਦ, ਨਹੀਂ ਇਹ ਹੈਗਾ ਆਪਣੇ ਕੋਲੇ, ਹਾਂ CP Amritsar ਦਾ, ਠੀਕ ਹੈ। ਤੇ ਇੱਕ ਇਹ ਆਪਣੇ ਕੋਲੇ ਰਹਿੰਦਾ ਇਹ ਪਠਾਨਕੋਟ ਡਿਸਟ੍ਰਿਕਟ ਦਾ, ਠੀਕ ਹੈ। ਤੇ ਪਠਾਨਕੋਟ ਡਿਸਟ੍ਰਿਕਟ ਵਾਲਾ ਮਤਲਬ ਕਿ ਮੇਰੇ ਨਾਲ ਅਫੀਸ਼ੀਅਲੀ ਬੱਚਾ ਕੰਟੈਕਟ 'ਚ ਸੀ ਇਹ, ਠੀਕ ਹੈ। ਉਹਦਾ ਮੈਡੀਕਲ ਹਲੇ ਮਤਲਬ ਕਿ ਸੋਮਵਾਰ ਨੂੰ ਹੋਣਾ, ਠੀਕ ਹੈ। ਤੇ ਸ਼ਾਇਦ ਮਤਲਬ ਕਿ ਇੱਕ ਦੋ ਦਿਨਾਂ ਦੇ ਵਿੱਚ, ਸੋਮਵਾਰ ਨੂੰ ਕਹਿੰਦੇ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਜਾਂ ਹੋ ਚੁੱਕਿਆ ਹੋਊਗਾ ਜਾਂ ਹੋ ਜਾਊਗਾ, ਠੀਕ ਹੈ। ਤੇ ਇੱਕ ਹੈਗਾ ਗਾ ਆਪਣੇ ਤਰਨ ਤਾਰਨ ਦਾ, ਇਹ ਦੇਖੋ ਤਰਨ ਤਾਰਨ ਦਾ ਮੈਂ ਤੁਹਾਨੂੰ ਪਹਿਲਾਂ ਤੋਂ ਹੀ ਦੱਸਦਾ ਰਿਹਾ ਕਿ ਤਰਨ ਤਾਰਨ ਦਾ ਪਿਆ। ਤੇ ਇੱਕ ਹੈਗਾ ਆਪਣੇ ਕੋਲੇ ਪਿਆ ਇਹ PAP 36 battalion ਸ਼ਾਇਦ, ਨਹੀਂ ਸ਼ਾਇਦ PAP 75 battalion, ਠੀਕ ਹੈ। ਇਹਨਾਂ ਬਟਾਲੀਅਨਸ ਤੇ ਇਹਨਾਂ ਡਿਸਟ੍ਰਿਕਟ ਦਾ ਜਿਹੜਾ ਕੰਮ ਹੈ ਪੈਂਡਿੰਗ ਪਿਆ। ਇਹ ਮਤਲਬ ਕਿ ਜ਼ਿਆਦਾ ਕੁਛ ਹੁਣ ਪੈਂਡਿੰਗ ਨਹੀਂ ਹੈਗਾ, ਇਹ ਸਿਰਫ ਉਹਨਾਂ ਦਾ ਮੈਡੀਕਲ ਪੈਂਡਿੰਗ ਹੈ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ। ਤੇ ਇਹ ਜਿਹੜਾ ਇੰਨਾ ਕੰਮ ਲੇਟ ਕਿਉਂ ਹੋਇਆ, ਇਹਦੇ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਪਿਛਲੀਆਂ ਵੀਡੀਓਜ਼ ਦੇ ਵਿੱਚ ਦੇ ਕੇ ਆਇਆ ਸੀ ਕਿ ਜਦੋਂ ਤੁਹਾਡਾ ਰਿਜ਼ਲਟ ਰਿਵਾਈਜ਼ ਹੋਇਆ, ਰਿਜ਼ਲਟ ਦੇ ਵਿੱਚ ਕੁਝ ਗਲਤੀਆਂ ਦੇ ਕਾਰਨ ਕੁਝ ਕੈਂਡੀਡੇਟ ਨੂੰ ਇਸ ਦੇ ਭਰਤੀ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਕੁਝ ਨੂੰ ਇਹਦੇ ਜਿਹੜਾ ਹੈਗਾ ਅੰਦਰ ਸ਼ਾਮਲ ਕੀਤਾ ਗਿਆ। ਤੇ ਜਦੋਂ ਕੁਝ ਕੈਂਡੀਡੇਟ ਰਿਜ਼ਲਟ ਰਿਵਾਈਜ਼ ਹੋਣ ਦੇ ਕਾਰਨ ਇਹਨਾਂ ਨੂੰ ਕੈਂਡੀਡੇਟ ਨੂੰ ਲਿਸਟ ਦੇ ਵਿੱਚ ਪਾਇਆ ਗਿਆ, ਤਾਂ ਕੁਝ ਜਨਰਲ ਕੈਟਾਗਰੀ ਦੇ ਸੀਗੇ, ਕੁਝ BC category ਦੇ ਸੀ, ਕੁਝ SC category ਦੇ, ਕੁਝ ਆਪਣੇ ਐਕਸ ਸਰਵਿਸਮੈਨ ਵੀਰ ਸੀ। ਉਹਨਾਂ ਸਾਰਿਆਂ ਨੂੰ WPP category ਹੁੰਦੀ ਹੈ ਇੱਕ, ਅਗਰ ਤੁਸੀਂ ਮੈਰਿਟ ਲਿਸਟ ਦੇਖੀ ਹੋਵੇ ਕਿਸੇ ਨੇ ਤਾਂ ਸਭ ਤੋਂ ਇੱਕ ਨੀਚੇ ਕੋਟਾ ਹੁੰਦਾ ਵਾਰਡ ਆਫ ਪੁਲਿਸ ਪਰਸਨਸ, ਠੀਕ ਹੈ। ਉਹਨਾਂ ਦੇ ਵਿੱਚ ਉਹ ਸੀਟਾਂ ਖਾਲੀ ਰਹਿਣ ਦੇ ਕਾਰਨ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ, ਜਿਨ੍ਹਾਂ ਦਾ ਸਕੋਰ ਮੰਨ ਲਓ ਕਿ ਫਾਈਨਲ ਕੱਟ ਆਫ ਦੇ ਉੱਪਰ ਸੀਗਾ, ਤੇ ਉਹਨਾਂ ਨੂੰ WPP ਦੀਆਂ ਸੀਟਾਂ ਦਿੱਤੀਆਂ ਗਈਆਂ। ਤੇ WPP ਦੀਆਂ ਸੀਟਾਂ ਦੇਣ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਈ, ਠੀਕ ਹੈ, ਜਿਹੜੀ ਫਾਈਨਲ DV ਹੋਣੀ ਸੀ, ਤੇ ਉਸ ਸਮੇਂ ਉਹਨਾਂ ਕੋਲ WPP ਦਾ ਸਰਟੀਫਿਕੇਟ ਨਹੀਂ ਸੀ। ਤੇ ਜਿੱਥੇ ਵੀ ਡਿਸਟ੍ਰਿਕਟ ਜਾਂ ਬਟਾਲੀਅਨ 'ਚ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਸੀ, ਉੱਥੇ ਉਹਨਾਂ ਦੇ ਮਤਲਬ ਕਿ ਮੁਲਾਜ਼ਮਾਂ ਕੋਲ ਇਸ ਬਾਰੇ ਕੋਈ ਅਪਡੇਟ ਨਹੀਂ ਸੀ ਕਿ ਰਿਜ਼ਲਟ ਰਿਵਾਈਜ਼ ਹੋਇਆ ਹੋਇਆ ਜਾਂ WPP ਦਾ ਕੀ ਕੇਸ ਆ। ਤਾਂ ਉਹਨਾਂ ਦੇ WPP ਦੇ ਕੇਸ ਕਰਕੇ ਉਹਨਾਂ ਨੂੰ ਮਤਲਬ ਕਿ ਨੋਟਿਸ ਚੈੱਕ ਕਰਦਿਆਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਮਹੀਨਾ 2 ਮਹੀਨੇ ਜਿਹੜਾ ਹੈਗਾ ਵਕਤ ਲੱਗ ਗਿਆ, ਕਿਉਂਕਿ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਸੀ ਉਹ ਅਗਸਤ ਦੇ ਵਿੱਚ ਮਤਲਬ ਕਿ ਸਟਾਰਟ ਹੋ ਰਹੀ ਸੀ ਬਹੁਤ ਡਿਸਟ੍ਰਿਕਟ ਦੇ ਬਟਾਲੀਅਨ ਦੇ ਵਿੱਚ। ਪਰ ਜਿਹੜੀ ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਹੈ WPP ਜਾਂ ਆਪਾਂ ਕਹਿ ਸਕਦੇ ਹਾਂ ਰਿਜ਼ਲਟ ਰਿਵਾਈਜ਼ ਹੋਏ ਵਾਲੇ ਬੱਚਿਆਂ ਦੀ, ਠੀਕ ਹੈ, ਜਿਹੜੇ 15-16 ਬੱਚੇ ਨਵੇਂ ਐਡ ਕਰੇ ਸੀ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹਾਲੇ ਹਫਤਾ ਆਪਾਂ ਕਹਿ ਹੀ ਨਹੀਂ ਸਕਦੇ ਕਿ ਹਫਤਾ ਵੀ ਨਹੀਂ ਹੋਇਆ ਉਹਨਾਂ ਦੀ ਵੈਰੀਫਿਕੇਸ਼ਨ ਹੋਈ ਨੂੰ, ਠੀਕ ਹੈ। ਤੇ ਕੁਝ ਬਟਾਲੀਅਨਸ ਦੇ ਜਿਹੜੇ ਬੱਚੇ ਮੇਰੇ ਨਾਲ ਕੰਟੈਕਟ 'ਚ ਨੇ, ਉਹਨਾਂ ਦਾ ਮਤਲਬ ਕਿ ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀ ਬਟਾਲੀਅਨ ਦੇ ਵਿੱਚ, ਤਾਂ ਉਹਨਾਂ ਨੇ ਆ ਕੇ ਦੱਸਿਆ ਕਿ ਜਿਹੜੇ ਫਾਈਨਲ ਆਪਾਂ ਜੁਆਇਨਿੰਗ ਲੈਟਰ ਕਹਿੰਦੇ ਆ, ਠੀਕ ਹੈ, ਜੁਆਇਨਿੰਗ ਲੈਟਰਾਂ ਮਤਲਬ ਕਿ ਲਿਖਾਏ ਗਏ, ਠੀਕ ਹੈ, ਕੋਈ ਗਲਤੀ ਨਾ ਹੋਵੇ ਜਾਂ ਕਿਸੇ ਤਰੀਕੇ ਦੀ, ਮਤਲਬ ਕਿ ਉਹ ਸਭ ਜਾਣਕਾਰੀ ਮਤਲਬ ਕਿ ਅਫੀਸ਼ੀਅਲ ਤੌਰ 'ਤੇ ਜਾਣਕਾਰੀ ਸੀ ਉਹ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਜਿਹੜੇ ਹੈਗੇ ਦੇ ਦਾਂਗੇ, ਠੀਕ ਹੈ। ਮਤਲਬ ਕਿ ਇਹੀ ਪ੍ਰੋਸੈਸ ਕਾਰਨ 2024 ਦੀ ਜਿਹੜੀ ਜੁਆਇਨਿੰਗ ਸੀ ਲੇਟ ਹੋ ਚੁੱਕੀ ਸੀ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਮੈਂ ਤੁਹਾਡਾ ਅਫੀਸ਼ੀਅਲ ਨੋਟਸ ਗਰੁੱਪਾਂ ਦੇ ਵਿੱਚ ਆ ਰਿਹਾ, ਇਹਦੇ ਵਿੱਚ 5 ਨੰਬਰ ਤੱਕ ਦੀ ਜਿਹੜੀ ਤੁਹਾਡੀ ਜੁਆਇਨਿੰਗ ਦੀ ਡੇਟ ਹੈ। ਹੁਣ ਇਹ ਦੇਖੋ, ਜਿਹੜਾ ਪਹਿਲਾਂ ਆਪਾਂ ਨੋਟਸ ਮੈਂ ਤੁਹਾਨੂੰ ਪੜ੍ਹਨਾ, ਫਿਰ ਆਪਾਂ ਤੁਹਾਨੂੰ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਜੋ ਮਿਤੀ ਲਿਖੀ ਹੈ 14/8/2025, 2024 ਦੌਰਾਨ 776 ਉਮੀਦਵਾਰਾਂ ਨੂੰ ਸਟੇਟ ਆਰਮਡ ਪੁਲਿਸ ਵਿਖੇ ਭਰਤੀ ਕਰਨ ਸੰਬੰਧੀ ਇਸ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਹੈ। ਹਵਾਲਾ ਅਧੀਨ ਪੱਤਰ ਰਾਹੀਂ 776 ਉਮੀਦਵਾਰਾਂ ਨੂੰ ਸਿਪਾਹੀ ਭਰਤੀ ਲਈ ਸਟੇਟ ਆਰਮਡ ਪੁਲਿਸ ਦੀਆਂ ਦੋ ਸੌਰੀ ਦੀਆਂ ਵੱਖ-ਵੱਖ ਵਣਸ ਵਿਖੇ ਐਲੋਕੇਟ ਕਰਨ ਉਪਰੰਤ ਸਿਪਾਹੀ ਭਰਤੀ ਕਰਨ ਲਈ ਵੈਰੀਫਿਕੇਸ਼ਨ ਮੁਕੰਮਲ ਕਰਨ ਲਈ ਲਿਖਿਆ ਗਿਆ ਸੀ, ਪਰੰਤੂ ਆਪ ਵੱਲੋਂ ਐਲੋਕੇਟ ਕੀਤੇ ਗਏ ਉਮੀਦਵਾਰਾਂ ਦੀਆਂ ਵੈਰੀਫਿਕੇਸ਼ਨ ਅਜੇ ਤੱਕ ਮੁਕੰਮਲ ਨਹੀਂ ਕਰਵਾਈਆਂ ਗਈਆਂ। ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਵੱਲੋਂ ਨਵੰਬਰ ਦੇ ਪਹਿਲੇ ਹਫ਼ਤੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣੇ ਹਨ। ਇਸ ਲਈ ਆਪ ਨੂੰ ਹਦਾਇਤ ਹੈ ਕਿ ਸਾਰੀਆਂ ਬਟਾਲੀਅਨ ਦੇ ਨੋਡਲ ਅਫਸਰਾਂ ਨੂੰ ਸਪੈਸ਼ਲ ਡਿਊਟੀ ਲਗਾ ਕੇ ਸੰਬੰਧਿਤ ਉਮੀਦਵਾਰਾਂ ਦੀ ਸਿਪਾਹੀ ਭਰਤੀ ਦੀਆਂ ਸੰਬੰਧੀ ਕਾਰਵਾਈਆਂ 5/11/2025 ਤੱਕ ਕਿਸੇ ਹਰ ਹਾਲਤ ਵਿੱਚ ਮੁਕੰਮਲ ਕਰਵਾ ਲਈਆਂ ਜਾਣ। ਇਸ ਸੰਬੰਧ ਵਿੱਚ ਕੀਤੀ ਗਈ ਦੇਰੀ ਦਾ ਜ਼ਿੰਮੇਵਾਰ ਆਪ ਜੀ ਦਾ ਦਫ਼ਤਰ ਹੋਵੇਗਾ। ਹੁਣ ਮੈਂ ਇਹਦੇ ਬਾਰੇ ਤੁਹਾਨੂੰ ਸਾਰੀ ਗੱਲਬਾਤ ਸਮਝਾਉਣਾ, ਠੀਕ ਹੈ। ਮਤਲਬ ਕਿ ਜਿਹੜਾ ਹੁਣ ਆਪਾਂ ਨਿਯੁਕਤੀ ਪੱਤਰ ਸਮਾਰੋਹ ਚੱਲ ਰਹੇ ਨੇ, ਠੀਕ ਹੈ, ਵੱਖ-ਵੱਖ ਡਿਪਾਰਟਮੈਂਟਸ ਦੇ। ਅੱਜ ਵੀ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਅੱਜ ਸ਼ਾਇਦ ਨਿਊਜ਼ ਆਈ ਹੋਈ ਸੀ, ਪਰ ਮੈਂ ਪ੍ਰੋਪਰ ਤਰੀਕੇ ਨਾਲ ਨਹੀਂ ਦੇਖੀ, ਕਿਉਂਕਿ ਉਹ ਜਿਹੜੇ ਨਿਯੁਕਤੀ ਪੱਤਰ ਵੰਡ ਰਹੇ ਸੀ ਕਿਸੇ ਡਿਪਾਰਟਮੈਂਟ 'ਤੇ। ਅਤੇ ਇਸ ਤਰੀਕੇ ਨਾਲ ਹੀ ਜਿਹੜਾ ਉਹਨਾਂ ਨੇ ਮਤਲਬ ਕਿ ਐਲਾਨ ਕੀਤਾ ਕਿ 5 ਆਪਾਂ ਵੀ ਜਿਹੜਾ ਨਵੰਬਰ ਹੈ, ਨਵੰਬਰ ਦੇ ਫਸਟ ਵੀਕ ਦੇ ਵਿੱਚ ਵਿੱਚ ਸਾਰੇ ਹੀ ਜਿਹੜੇ Punjab police Constable ਨੇ, ਠੀਕ ਹੈ, 2024 ਦੇ, ਉਹਨਾਂ ਸਾਰਿਆਂ ਦੇ ਜਿਹੜੇ ਬੱਚਿਆਂ ਦੇ ਨਿਯੁਕਤੀ ਪੱਤਰ ਉਹਨਾਂ ਨੂੰ ਵੰਡਣੇ ਆ, ਉਹਨਾਂ ਨੂੰ ਜੁਆਇਨਿੰਗ ਲੈਟਰ ਦੇਣੇ ਆ। ਅਤੇ ਇਹਨਾਂ ਬਾਰੇ ਮਤਲਬ ਕਿ ਇਹਨਾਂ ਨੂੰ ਮਤਲਬ ਆਪਾਂ ਜਿਸ ਤਰੀਕੇ ਨਾਲ ਇਹ ਨੋਟਿਸ ਦੇ ਵਿੱਚ ਲਿਖਿਆ ਹੋਇਆ ਕਿ ਇਹ ਜਿਹੜੀ ਤੁਹਾਡੀ 5 ਤਰੀਕ 11ਵਾਂ ਮਹੀਨਾ 2025 ਨੂੰ ਇਹ ਅਫੀਸ਼ੀਅਲ ਤੌਰ 'ਤੇ ਤੁਹਾਨੂੰ ਜੁਆਇਨਿੰਗ ਲੈਟਰ ਦੇ ਸਕਦੇ ਆ। ਅਤੇ ਜਿਹੜੇ ਮਤਲਬ ਕਿ ਜਿੱਥੋਂ ਇਹ ਦਫ਼ਤਰ ਦੇ ਵਿੱਚੋਂ ਆਇਆ ਲੈਟਰ, ਇਹ ਉਹਨਾਂ ਬਟਾਲੀਅਨਸ, ਠੀਕ ਹੈ, ਇਹ ਮੋਸਟਲੀ ਜਿਹੜਾ ਹੈਗਾ ਬਟਾਲੀਅਨਸ ਦਾ ਕੰਮ ਹੈ, ਡਿਸਟ੍ਰਿਕਟ ਦੇ ਤਕਰੀਬਨ ਤਕਰੀਬਨ ਸਾਰੇ ਆਪਾਂ ਕਹਿ ਸਕਦੇ ਹਾਂ ਤੁਹਾਡੀ ਵੈਰੀਫਿਕੇਸ਼ਨ ਹੋ ਚੁੱਕੀ ਆ। ਬਟਾਲੀਅਨਸ ਦੇ ਵਿੱਚ ਕੁਛ ਬੱਚੇ ਜਿਹੜੇ ਸਟੂਡੈਂਟਸ ਰਹਿੰਦੇ ਨੇ, ਉਹਨਾਂ ਦੇ ਜਿਹੜੇ ਹੈੱਡ ਨੇ ਬਟਾਲੀਅਨਸ ਦੇ, ਉਹਨਾਂ ਨੂੰ ਇਹ ਨੋਟਿਸ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇਸ਼ੂ ਕੀਤਾ ਹੋਇਆ ਕਿ ਤੁਸੀਂ ਜਿਹੜਾ ਇਹਨਾਂ ਦੀ ਮਤਲਬ ਕਿ ਵੈਰੀਫਿਕੇਸ਼ਨ ਆ ਉਹ ਜਲਦੀ ਤੋਂ ਜਲਦੀ ਕਰਵਾਓ ਨਵੰਬਰ ਦੇ ਫਸਟ ਵੀਕ ਤੱਕ, ਤਾਂ ਕਿ ਜਿਹੜੀ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲ ਸਕੇ। ਅਗਰ ਇਸ ਵਿੱਚ ਵੈਰੀਫਿਕੇਸ਼ਨ ਵਿੱਚ ਕੋਈ ਵੀ ਬੱਚਿਆਂ ਦੀ ਵੈਰੀਫਿਕੇਸ਼ਨ ਵਿੱਚ ਡਾਕੂਮੈਂਟ ਵਿੱਚ ਦੇਰੀ ਹੁੰਦੀ ਆ, ਤਾਂ ਇਸ ਵੈਰੀਫਿਕੇਸ਼ਨ ਦੇ ਜ਼ਿੰਮੇਵਾਰ ਜਿਹੜੇ ਉੱਥੋਂ ਦੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਹੈੱਡ ਨੇ, ਬਟਾਲੀਅਨ ਦੇ ਹੈੱਡ ਆ ਗਏ ਜਾਂ ਜਿਹੜੇ ਵੀ ਅਧਿਕਾਰੀ ਨੇ ਜਿਨ੍ਹਾਂ ਦੇ ਹੱਥ 'ਚ ਇਹ ਸਾਰਾ ਪ੍ਰੋਸੈਸ ਹੈ, ਉਹ ਖੁਦ ਇਸ ਦੇ ਜ਼ਿੰਮੇਵਾਰ ਹੋਣਗੇ। ਅਗਲੀ ਕਾਰਵਾਈ ਉਹਨਾਂ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਜਿਹੜੇ ਉੱਥੇ ਮਤਲਬ ਕਿ ਆਹ ਲੱਗੇ ਹੋਏ ਨੇ, ਠੀਕ ਹੈ, ਸੌਰੀ, ਜਿਹੜੇ ਆਪਣੇ ਮਤਲਬ ਕਿ ਕਰਮਚਾਰੀ ਲੱਗੇ ਹੋਏ ਨੇ ਉੱਥੇ, ਉਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਊਗੀ, ਠੀਕ ਹੈ। ਇਸ ਕਰਕੇ ਜਿਹੜਾ ਹੈਗਾ ਮਤਲਬ ਕਿ ਇਸ ਦੀ ਅਪਡੇਟ ਹੈ ਕਿ ਹੁਣ ਜਿਹੜੇ ਉੱਥੇ ਦਾ ਸਾਰਾ ਵਰਕ ਹੈ ਉਹ ਛੇਤੀ ਤੋਂ ਛੇਤੀ ਚੱਲ ਰਿਹਾ ਹੈ ਅਤੇ 5 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਾਰੇ ਜਿਹੜੇ ਵੀ ਬਟਾਲੀਅਨਸ, ਜਿਹੜੇ ਵੀ ਡਿਸਟ੍ਰਿਕਟ ਦੇ ਕੰਮ ਪੈਂਡਿੰਗ ਨੇ, ਮੈਡੀਕਲ ਪੈਂਡਿੰਗ ਨੇ ਜਾਂ ਕੋਈ ਵੈਰੀਫਿਕੇਸ਼ਨ ਪੈਂਡਿੰਗ ਆ, ਤਾਂ ਉਹ ਡਨ ਹੋ ਜੂਗੀ ਅਤੇ 5 ਤੋਂ 7 ਤਰੀਕ ਦੇ ਵਿੱਚ ਵਿੱਚ ਇਹ ਤੁਹਾਨੂੰ ਜੁਆਇਨਿੰਗ ਲੈਟਰ ਲਈ ਕਾਲ ਆ ਸਕਦੀ ਆ। ਕਿਉਂਕਿ ਜਿਹੜੇ ਹੁਣ ਮਤਲਬ ਕਿ ਆਪਣੇ CM ਸਾਹਿਬ ਨੇ, ਉਹਨਾਂ ਦੇ ਜਿਹੜੇ ਨਿਯੁਕਤੀ ਪੱਤਰ ਦੇ ਸਮਾਰੋਹ ਚੱਲ ਰਹੇ ਨੇ, ਮੇ ਵੀ ਹੋ ਸਕਦਾ ਅਗਰ ਆਪਾਂ ਇੱਕ ਸਾਈਡ ਦਾ ਜਿਹੜਾ ਹੈਗਾ ਫੈਕਟ ਲੈ ਕੇ ਚੱਲਦੇ ਹਾਂ ਕਿ ਬੱਚਿਆਂ ਨੂੰ ਜੁਆਇਨਿੰਗ ਜਿਹੜੀ ਲੇਟ ਦਿੱਤੀ ਜਾ ਸਕਦੀ ਹੈ ਸਿਰਫ ਇਸ ਹਵਾਲੇ ਕਰਕੇ ਕਿ ਹਾਂ ਤੁਹਾਡਾ ਮਤਲਬ ਕਿ ਇੱਕ ਤਾਂ ਇਹ ਨੋਟਿਸ ਦੇ ਆਧਾਰ 'ਤੇ ਕਿ ਬੱਚਿਆਂ ਦੇ ਜਾਂ ਕੋਈ ਕੰਮ ਨਹੀਂ ਚੱਲਿਆ, ਮਤਲਬ ਕਿ ਪੂਰਾ ਨਹੀਂ ਹੋਇਆ ਹੋਇਆ, ਠੀਕ ਆ, ਜਾਂ ਫਿਰ ਵੀ ਭਗਵੰਤ ਮਾਨ ਜਿਹੜੇ ਆਪਣੇ CM ਸਾਹਿਬ ਨੇ ਉਹਨਾਂ ਦਾ ਪ੍ਰੋਗਰਾਮ ਅੱਗੇ ਡਿਲੇ ਕੀਤਾ ਜਾਊਗਾ। ਵੈਸੇ ਤਾਂ ਮਤਲਬ ਕਿ ਇਹ ਜਿਹੜੀ ਅਫੀਸ਼ੀਅਲ ਤੌਰ 'ਤੇ ਇਹ ਨੋਟਿਸ ਹੈ, ਠੀਕ ਹੈ, ਅਤੇ ਇਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਜਲਦ ਤੋਂ ਜਲਦ ਤੁਹਾਡਾ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਕੰਪਲੀਟ ਕਰਵਾਇਆ ਜਾਊਗਾ, ਠੀਕ ਹੈ। ਅਤੇ ਬਾਕੀ ਜੁਆਇਨਿੰਗ ਤਾਂ ਦੇਖੋ ਹੁਣ ਨਵੰਬਰ ਦੇ ਫਸਟ ਵੀਕ ਤੱਕ, ਤੁਹਾਡੇ ਫਸਟ ਵੀਕ ਦਾ ਜਿਹੜੀ ਸਾਰੀ ਅਪਡੇਟ ਆ, ਮਤਲਬ ਕਿ ਆਪਾਂ ਕਹਿ ਸਕਦੇ ਹਾਂ 5 ਤੋਂ ਬਾਅਦ 5 ਤਰੀਕ ਤੱਕ ਇਹ ਤੁਹਾਡਾ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਊਗਾ।
ਤੇ 7 ਤਰੀਕ ਤੱਕ, 5 ਤੋਂ 7 ਤਰੀਕ ਦੇ ਵਿੱਚ ਵਿੱਚ ਤੁਹਾਨੂੰ ਅਫੀਸ਼ੀਅਲ ਅਪਡੇਟ ਆ ਗਏ। 10 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜੁਆਇਨਿੰਗ ਲੈਟਰ ਸਾਰਿਆਂ ਨੂੰ ਮਿਲ ਜਾਣਗੇ ਤੇ ਤੁਹਾਨੂੰ ਤੁਹਾਡੀ ਬਟਾਲੀਅਨਸ ਜਾਂ ਡਿਸਟ੍ਰਿਕਟ ਦੇ ਵਿੱਚ ਬੁਲਾ ਲਿਆ ਜਾਊਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ 2025 ਵਾਲੇ ਉਮੀਦਵਾਰਾਂ ਦੀ। ਜਿਹੜੇ 2025 ਵਾਲੇ ਉਮੀਦਵਾਰ ਨੇ, ਉਹਨਾਂ ਦਾ ਇਸ ਦੀ ਜਿਹੜੀ ਹੈਗੀ ਜੁਆਇਨਿੰਗ ਦਾ ਕੀ ਇਫੈਕਟ ਪਊਗਾ? ਅਗਰ ਦੇਖੋ, 2024 ਵਾਲੇ ਬੱਚਿਆਂ ਦੀ ਜੁਆਇਨਿੰਗ ਜਲਦੀ ਹੁੰਦੀ ਆ, ਤਾਂ 2025 ਵਾਲੇ ਬੱਚਿਆਂ ਦੀ ਇਹ ਵੀ ਮਤਲਬ ਕਿ ਬਹੁਤ ਖੁਸ਼ਖਬਰੀ ਦੀ ਗੱਲ ਆ ਕਿ ਜਿਹੜਾ ਉਹਨਾਂ ਦਾ ਪ੍ਰੋਸੈਸ ਹੈ ਉਹ ਵੀ ਹੁਣ ਫਾਸਟ ਹੋ ਜਾਊਗਾ, ਕਿਉਂਕਿ ਹੁਣ ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਰਹਿ ਗਈ ਉਹਨਾਂ ਨੂੰ ਜੁਆਇਨਿੰਗ ਦੇਣੀ ਤੇ ਉਹਨਾਂ ਦਾ ਪ੍ਰੋਸੈਸ ਜਿਹੜਾ ਕੰਪਲੀਟ ਹੋ ਚੁੱਕਿਆ ਹੈ। ਤੇ ਹੁਣ ਕੰਪਲੀਟਲੀ ਜਿਹੜਾ ਸਾਰਾ ਮਹਿਕਮਾ ਉਹ 2025 ਦੀ ਭਰਤੀ ਦੇ ਉੱਤੇ ਧਿਆਨ ਦੇਊਗਾ ਤੇ ਤੁਹਾਡੇ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਜਲਦੀ ਹੋ ਜਾਊਗੀ, ਠੀਕ ਹੈ। ਤਾਂ ਕਿਰਪਾ ਕਰਕੇ ਆਪਣੇ ਜਿਹੜੇ ਡਾਕੂਮੈਂਟਸ ਆ ਗਏ, ਠੀਕ ਹੈ, ਆਪਣਾ 10th ਦਾ ਆ ਗਿਆ, 12th ਦਾ ਆ ਗਿਆ, ਆਧਾਰ ਕਾਰਡ ਜਾਂ ਜੋ ਵੀ ਕੁਛ ਲਗਾਇਆ ਤੁਸੀਂ, ਕੈਟਾਗਰੀ, EWS, caste certificate ਜਾਂ ਕਿਸੇ ਵੀ ਤਰੀਕੇ ਦਾ ਸਰਟੀਫਿਕੇਟ ਤੁਸੀਂ ਲਗਾਇਆ, ਤਾਂ ਕਿਰਪਾ ਕਰਕੇ ਆਪਣੇ ਜਿਹੜੇ ਆਧਾਰ ਕਾਰਡ, ਆਪਣੇ ਡਾਕੂਮੈਂਟਸ ਨੇ, ਉਹਨਾਂ ਨੂੰ ਸਹੀ ਕਰਵਾ ਕੇ ਰੱਖੋ ਤੇ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਫੋਟੋ ਕਾਪੀਆਂ ਤੇ ਆਪਣੀਆਂ ਅੱਠ ਨੌ ਜਿਹੜੀਆਂ ਹੈਗੀਆਂ ਪਾਸਪੋਰਟ ਸਾਈਜ਼ ਫੋਟੋ ਕਾਪੀਜ਼ ਤੇ ਉਹਨਾਂ ਦੇ ਜਿਹੜੇ ਸਾਈਨ ਕਰਵਾ ਕੇ ਰੱਖੋ, ਠੀਕ ਹੈ। ਕੰਪਲੀਟ ਕਰਕੇ ਆਪਣੀ ਇੱਕ ਫਾਈਲ ਦੇ ਵਿੱਚ ਦਸਤਾਵੇਜ਼ ਨੂੰ ਕੰਪਲੀਟ ਕਰਵਾ ਕੇ ਰੱਖੋ। ਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਤਰੀਕੇ ਦਾ 2024 ਦੀ ਭਰਤੀ ਰਿਲੇਟਡ, 25 ਦੀ ਭਰਤੀ ਰਿਲੇਟਡ ਜਾਂ ਆਉਣ ਵਾਲੀ 2026 ਦੀ ਭਰਤੀ ਰਿਲੇਟਡ ਕੋਈ ਵੀ ਡਾਊਟ ਆ, ਤਾਂ ਤੁਸੀਂ ਮੈਨੂੰ ਜਿਹੜਾ ਹੈ ਕਮੈਂਟ ਕਰ ਸਕਦੇ ਹੋ, ਠੀਕ ਹੈ। ਤੇ ਜਿਹੜਾ ਮੈਂ ਤੁਹਾਨੂੰ ਪਰਸਨਲੀ ਰਿਪਲਾਈ ਦੇਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ, ਕਿਉਂਕਿ ਆਪਾਂ ਇਹੀ ਹੁੰਦਾ ਹੈ, ਅਗਰ ਆਪਾਂ ਤੁਹਾਡੇ ਲਈ ਕੋਈ ਇਨਫੋਰਮੇਸ਼ਨ ਜਿਹੜੀ ਚੀਜ਼ ਬਣਾ ਰਹੇ ਹਾਂ ਤਾਂ ਤੁਹਾਡੇ ਵੀ ਡਾਊਟ ਕਲੀਅਰ ਹੋਣ, ਠੀਕ ਹੈ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.